ਸੋ ਲਓ ਜੀ ਮੁੰਡੇ, ਹੁਣ ਗਰਮੀਆਂ ਦੇ ਦਿਨਾਂ ਦੇ ਵਿੱਚ ਕੱਪੜੇ ਲੈਣ ਦੀ ਕੋਈ ਟੈਨਸ਼ਨ ਨਹੀਂ ਲੈਣੀ। ਜਿਹੜੇ ਤੁਸੀਂ ਬਾਜ਼ਾਰ 'ਚ ਜਾਂਦੇ ਹੋ ਸੱਤ ਸੱਤ ਸੌ, ਅੱਠ ਅੱਠ ਸੌ ਦੀ ਟੀ-ਸ਼ਰਟ, Wada Depot ਨੇ ਕਰਤੀ ਸਿਰਫ ਸਾਢੇ ਤਿੰਨ ਸੌ ਦੇ ਵਿੱਚ। ਤੁਹਾਡੇ ਪੈਸੇ ਤਾਂ ਬਚਣੇ ਹੀ ਬਚਣੇ ਆ। ਤੁਹਾਨੂੰ ਰੰਗ ਡਿਜ਼ਾਈਨ ਬੜੇ ਸੋਹਣੇ ਸੋਹਣੇ ਦੇ ਦੇਣੇ ਆ, ਸਾਈਜ਼ ਤੁਹਾਨੂੰ ਹਰ ਤਰ੍ਹਾਂ ਦੇ ਮਿਲ ਜਾਣੇ ਆ। ਹਾਫ ਬਾਈ ਦੇ ਵਿੱਚ ਟੀ-ਸ਼ਰਟਾਂ ਬਹੁਤ ਸੋਹਣੀਆਂ ਆ ਗਈਆਂ। ਦੇਖੋ ਫਰੰਟ ਦੇ ਵਿੱਚ, ਬੈਕ ਦੇ ਵਿੱਚ ਬੜੀਆਂ ਸੋਹਣੀਆਂ ਚੀਜ਼ਾਂ। ਆਹ ਚੀਜ਼ਾਂ ਤੁਸੀਂ ਲੈਣ ਨੂੰ ਤਰਸਦੇ ਆ, ਤੁਸੀਂ ਕਨੇਡਾ, ਅਮਰੀਕਾ, ਇੰਗਲੈਂਡ ਤੋਂ ਮੰਗਵਾਉਂਦੇ ਹੋ, ਪਰ ਬੜੇ ਪੈਸੇ ਖਰਚਦੇ ਹੋ। ਇੱਥੇ ਕੋਈ ਪੰਜ ਸੌ 'ਚ, ਕੋਈ ਛੇ ਸੌ 'ਚ, ਕੋਈ ਸਾਢੇ ਛੇ ਸੌ 'ਚ, ਇੰਨੇ ਕੁ ਰੇਟਾਂ ਦੇ ਵਿੱਚ ਤੁਹਾਨੂੰ ਅਸੀਂ ਦੇ ਦੇਣੀਆਂ। ਜੇ ਤੁਸੀਂ ਕਹਿੰਦੇ ਹੋ ਵੀ ਅਸੀਂ ਲੈਣੀਆਂ ਕਾਲਰ ਵਾਲੀਆਂ ਟੀ-ਸ਼ਰਟਾਂ, ਦੇਖੋ ਰੈੱਡ ਦੇ ਵਿੱਚ ਬਹੁਤ ਸੋਹਣਾ ਰੰਗ ਹੈਗਾ, ਬੜਾ ਪਿਆਰਾ ਇਹ ਡਿਜ਼ਾਈਨ ਤਿਆਰ ਕੀਤਾ, ਜਿੱਪਰ ਬੜੀ ਸੋਹਣੀ ਹੈਗੀ ਆ। ਰੇਟ ਇਹਦਾ ਕੋਈ ਬਾਰਾਂ ਸੌ, ਪੰਦਰਾਂ ਸੌ, ਸੋਲਾਂ ਸੌ ਨਹੀਂ ਹੈਗਾ, ਕੋਈ ਛੇ ਸੌ, ਕੋਈ ਪੰਜ ਸੌ, ਕੋਈ ਚਾਰ ਸੌ ਦੇ ਵਿੱਚ ਅਸੀਂ ਤੁਹਾਨੂੰ ਕਾਲਰ ਵਾਲੀ ਟੀ-ਸ਼ਰਟ ਦੇਣੀ ਆ। ਰੰਗ ਦੇਖੋ ਰੈੱਡ ਦੇ ਨਾਲ ਨਾਲ ਯੈਲੋ ਤੁਸੀਂ ਦੇਖੋ, ਯੈਲੋ ਦੇ ਨਾਲ ਤੁਸੀਂ ਔਰੇਂਜ ਦੇਖੋ, ਔਰੇਂਜ ਦੇ ਨਾਲ ਤੁਸੀਂ ਦੇਖੋ ਗ੍ਰੀਨ। ਮਤਲਬ ਕਾਲਰ ਵਾਲੀਆਂ ਟੀ-ਸ਼ਰਟਾਂ ਬੜੀਆਂ ਸੋਹਣੀਆਂ ਸੋਹਣੀਆਂ ਆ ਚੁੱਕੀਆਂ। ਅਸੀਂ ਦਿਖਾਵਾਂਗੇ ਫੁੱਲ ਬਾਈ ਦੇ ਵਿੱਚ। ਆਹ ਦੇਖੋ ਬੜਾ ਸੋਹਣਾ ਪਿਆਰਾ ਕਲਰ ਹੈਗਾ। ਰੇਟ ਇਹਦਾ ਬਾਜ਼ਾਰ ਦੇ ਵਿੱਚ ਕੋਈ ਮੰਗਦਾ ਬਾਰਾਂ ਸੌ, ਕੋਈ ਹਜ਼ਾਰ, ਕੋਈ ਨੌ ਸੌ, ਸਾਡਾ ਰੇਟ ਹੈਗਾ ਚਾਰ ਸੌ ਪੰਜਾਹ ਰੁਪਏ। ਇਹਦੇ ਵਿੱਚ ਆਹ ਦੇਖੋ ਹਰ ਤਰ੍ਹਾਂ ਦਾ ਡਿਜ਼ਾਈਨ, ਹਰ ਤਰ੍ਹਾਂ ਦਾ ਫੈਸ਼ਨ ਜੋ ਅੱਜ ਕੱਲ੍ਹ ਚੱਲਦਾ ਤੁਹਾਨੂੰ ਅਸੀਂ ਦੇ ਦੇਣਾ। ਬਾਰ-ਬਾਰ ਕਹਿ ਰਹੇ ਹਾਂ, ਹੁਣ ਦਿੱਲੀ, ਚੰਡੀਗੜ੍ਹ, ਹੋਰ ਪੰਜਾਬ ਦੇ ਵੱਡੇ ਵੱਡੇ ਸ਼ਹਿਰਾਂ 'ਚ ਜਾ ਕੇ ਆਪਣੀਆਂ ਲੁੱਟਾਂ ਨਾ ਕਰਾਓ। Wada Depot ਆਜ਼ਾਦ ਚੌਂਕ Banga ਆ ਜਾਓ, ਜਿੱਥੇ ਟੀ-ਸ਼ਰਟਾਂ ਨਾਲ ਨਾਲ ਹੋਰ ਵੀ ਸਾਰੀ ਵੈਰਾਈਟੀ ਦਿਖਾਵਾਂਗੇ। ਫੁੱਲ ਬਾਜੂ ਦੇ ਵਿੱਚ ਗੋਲ ਗਲਾ, ਫੁੱਲ ਬਾਜੂ ਦੇ ਵਿੱਚ ਤੁਸੀਂ ਦੇਖੋ ਕਾਲਰਾਂ ਦੀਆਂ ਟੀ-ਸ਼ਰਟਾਂ। ਦੇਖੋ ਤੁਹਾਡਾ ਸਟੂਡੈਂਟ ਵੀਜ਼ਾ ਲੱਗ ਗਿਆ, ਤੁਸੀਂ ਵਿਜ਼ਟਰ ਵੀਜ਼ਾ ਲਵਾ ਲਿਆ, ਤੁਸੀਂ ਕੈਨੇਡਾ, ਅਮਰੀਕਾ, ਇੰਗਲੈਂਡ ਜਾ ਰਹੇ ਹੋ ਤੇ ਕੱਪੜੇ ਲੈ ਜਾਓ ਇੱਥੋਂ। ਜਿਹੜੇ ਤੁਸੀਂ ਬਾਜ਼ਾਰ ਜਾ ਕੇ ਪੰਜਾਹ ਪੰਜਾਹ ਹਜ਼ਾਰ ਰੁਪਏ ਦੀ ਸ਼ਾਪਿੰਗ ਕਰਦੇ ਹੋ, ਇੱਥੇ ਤੁਹਾਨੂੰ ਪੰਦਰਾਂ ਅਠਾਰਾਂ ਹਜ਼ਾਰ ਰੁਪਏ 'ਚ ਸਾਰੀ ਵੈਰਾਈਟੀ ਦੇ ਦਿਆਂਗੇ ਤੁਹਾਨੂੰ।
ਲੋਅਰ ਵੀ ਦੇਣੇ ਹੈਗੇ। ਦੇਖੋ ਕਿੰਨੇ ਕਿੰਨੇ ਪਿਆਰੇ ਲੋਅਰ ਆ ਚੁੱਕੇ ਹੈਗੇ, ਨਾਲ ਕਿੰਨੇ ਕਿੰਨੇ ਸੋਹਣੇ ਆਰਟੀਕਲ ਆ ਚੁੱਕੇ ਆ। ਦੇਖੋ ਕਿੰਨਾ ਪਿਆਰਾ ਆਰਟੀਕਲ ਆ ਚੁੱਕਾ। ਸਾਡੇ ਵੀਰੇ ਚੀਜ਼ਾਂ ਲੱਭਦੇ ਫਿਰਦੇ ਹੈਗੇ ਆ, ਪਰ ਮਹਿੰਗੀਆਂ ਬਹੁਤ ਮਿਲਦੀਆਂ ਹੈਗੀਆਂ। ਅਸੀਂ Wada Depot Banga ਤੋਂ ਲੈ ਸਿਰਫ ਛੇ ਸੌ ਤੇ ਅਠੱਤੀ ਰੁਪਏ ਵਿੱਚ। ਇਹ ਚ ਰੰਗ ਤੁਹਾਨੂੰ ਚਾਰ ਤੋਂ ਪੰਜ ਰੰਗ ਮਿਲਣੇ ਹੈਗੇ ਆ, ਸਾਈਜ਼ ਤੁਹਾਨੂੰ ਵੱਖੋ ਵੱਖਰੇ ਮਿਲਣੇ ਹੈਗੇ ਤੇ ਪਸੰਦ ਤੁਹਾਡੀ ਹੈਗੀ ਆ। ਬਹੁਤ ਸੋਹਣੇ ਸੋਹਣੇ ਵਾਸਤੇ ਸਮਰ ਦੇ ਲੋਅਰ ਆ ਚੁੱਕੇ ਹੈਗੇ ਆ। ਦੇਖੋ ਇਹ ਵੀ ਆਰਟੀਕਲ ਕਿੰਨਾ ਵਧੀਆ ਆ ਚੁੱਕਾ ਹੈਗਾ। ਨਾਲ ਦੇਖੋ ਸੈੱਟ ਦੇ ਕਿੰਨੇ ਕਿੰਨੇ ਸੋਹਣੇ ਡਿਜ਼ਾਈਨਿੰਗ ਆ ਚੁੱਕੀ ਹੈਗੀ ਆ। ਸਿਰਫ ਪੰਜ ਸੌ ਦੇ ਬਾਹਠ ਰੁਪਏ ਲੈ ਕੇ ਆ ਸਕਦੇ ਆ।
ਦੇਖੋ ਬਹੁਤ ਤਰ੍ਹਾਂ ਦੀ ਲੋਅਰ ਦੇ ਵਿੱਚ ਵੀ ਸਾਡੇ ਕੋਲ ਕੁਆਲਿਟੀ ਵੈਰਾਈਟੀ ਹੈਗੀ ਆ। ਜੇ ਤੁਸੀਂ ਚਾਹੁੰਦੇ ਹੋ ਵੀ ਪ੍ਰੀਮੀਅਮ ਚੀਜ਼ਾਂ ਲੈਣੀਆਂ, ਲੋਅਰ ਤਾਂ ਸਾਡੇ ਕੋਲ ਚਾਰ ਪੰਜ ਸੌ ਰੁਪਏ ਤੋਂ ਸ਼ੁਰੂ ਹੋ ਜਾਂਦਾ। ਜੇ ਤੁਸੀਂ ਜਿਹੜੀ ਬਾਈ ਸੌ ਪੱਚੀ ਸੌ ਦਾ ਲੋਅਰ ਬਾਜ਼ਾਰ 'ਚ ਆ ਕੇ ਲੈਂਦੇ ਹੋ, ਇੱਥੇ ਤੁਹਾਨੂੰ ਮਿਲਣਾ ਸਿਰਫ ਨੌ ਸੌ ਬਾਰਾਂ ਦੇ ਵਿੱਚ। ਜੇ ਤੁਸੀਂ ਚਾਹੁੰਦੇ ਹੋ ਵੀ ਥੱਲੇ ਹੁਣ ਰਿਬ ਵਾਲਾ ਪਜਾਮਾ ਚਾਹੀਦਾ, ਉਹ ਵੀ ਤੁਹਾਨੂੰ ਮਿਲ ਜੂਗਾ। ਜੇ ਤੁਸੀਂ ਚਾਹੁੰਦੇ ਹੋ ਵੀ ਤੁਹਾਨੂੰ ਖੁੱਲ੍ਹਾ ਚਾਹੀਦਾ, ਬੋਟਮ ਵਾਲਾ ਚਾਹੀਦਾ, ਉਹ ਵੀ ਤੁਹਾਨੂੰ ਮਿਲ ਜੂਗਾ। ਇਹਦੇ ਵਿੱਚ ਦੇਖੋ ਪਜਾਮਿਆਂ ਦੇ ਵਿੱਚ ਬਹੁਤ ਸੋਹਣੀ ਕੱਪੜੇ ਦੀ ਕੁਆਲਿਟੀ ਆ, ਜਿੱਪਰ ਜੁੱਪਰ ਲੱਗੇ ਹੈਗੇ ਆ। ਮਤਲਬ ਗਰਮੀਆਂ ਦੇ ਵਿੱਚ ਫੁੱਲ ਤਿਆਰੀ Wada Depot ਨੇ ਮੁੰਡਿਆਂ ਲਈ ਕਰ ਲਈ ਹੈਗੀ ਆ। ਰੰਗ ਦੇਖੋ ਕਿੰਨੇ ਪਿਆਰੇ ਆ। ਹੁਣ ਤੁਸੀਂ ਘਰ ਨਾਰਮਲ ਰਹਿੰਦੇ ਹੋ, ਪਾਉਣੇ ਆ, ਤੁਸੀਂ ਵਾਕ ਤੇ ਜਾਣਾ, ਤੁਸੀਂ ਜਿਮ ਜਾ ਰਹੇ ਹੋ, ਮੰਨ ਲਓ ਤੁਸੀਂ ਮਾਰਕੀਟ ਜਾਣਾ, ਤਾਂ ਇਦਾਂ ਦੇ ਲੋਅਰ ਲੈ ਕੇ ਜਾਣਾ। ਦੇਖੋ ਸਾਈਜ਼ ਵੀ ਦੇਖੋ, ਸਾਈਜ਼ ਵੀ ਤੁਹਾਨੂੰ ਸਾਰੇ ਖੁੱਲ੍ਹੇ ਡੁੱਲੇ ਲੋਅਰ ਦੇ ਵਿੱਚ ਮਿਲ ਜਾਣੇ ਆ।
ਦੇਖੋ ਸਾਡੇ ਵੀਰ ਵਾਸਤੇ ਜੋਗਰ ਵੀ ਕਿੰਨੇ ਕਿੰਨੇ ਵਧੀਆ ਆ ਚੁੱਕੇ ਹੈਗੇ ਆ। ਦੇਖੋ ਕਿੰਨਾ ਵਧੀਆ ਆ ਚੁੱਕਿਆ ਹੈਗਾ ਜੋਗਰ, ਬਿਲਕੁਲ ਡੀਸੈਂਟ ਪੀਸ ਆ ਚੁੱਕਾ। ਨਾਲ ਦੇਖੋ ਕਿੰਨੇ ਕਿੰਨੇ ਜੇਬਾਂ ਲਗਾਤੀਆਂ ਹੈਗੀਆਂ। ਨਾਲ ਦੇਖੋ ਪਾਕਟਾਂ ਦੇ ਉੱਪਰ ਕਿੰਨੇ ਕਿੰਨੇ ਸੋਹਣੇ ਵਰਕ ਕੀਤੇ ਹੈਗੇ। ਇਹ ਚ ਕਲਰ ਲਾਈਟ ਤੋਂ ਲਾਈਟ, ਡਾਰਕ ਤੋਂ ਡਾਰਕ ਆ ਚੁੱਕੇ ਹੈਗੇ ਆ। ਤੁਸੀਂ ਰੈਬ ਵਾਲੇ ਲੈ ਕੇ ਆ ਸਕਦੇ ਆ, ਵਿਦਆਊਟ ਰੈਪ ਲੈ ਕੇ ਆ ਸਕਦੇ ਆ। ਯਾਨੀ ਕਿ ਅੱਠ ਸੌ ਪਚਾਨਵੇਂ ਤੋਂ ਸਟਾਰਟਿੰਗ ਹੋ ਜਾਂਦੀ Wada Depot Banga ਵਿੱਚ। ਹੁਣ ਤੁਸੀਂ ਆਪਣੀ ਪਸੰਦ ਦੇ ਕੋਲ ਜਿੱਦਾਂ ਤੁਹਾਨੂੰ ਜੋਗਰ ਚਾਹੀਦਾ ਲੈ ਕੇ ਜਾ ਸਕਦੇ ਹੈਗੇ ਆ।
ਸੋ ਦੇਖੋ ਇਹ ਜੋਗਰ ਦੇ ਨਾਲ ਨਾਲ ਤੁਸੀਂ ਲੈਣੀਆਂ ਕਾਟਨ ਦੀਆਂ ਪੈਂਟਾਂ। ਦੇਖੋ ਰੰਗ ਦੇਖੋ ਕਿੰਨੇ ਸੋਹਣੇ ਆ, ਤੁਸੀਂ ਆਫਿਸ ਵੀ ਪਾ ਕੇ ਜਾ ਸਕਦੇ ਆ। ਇੱਥੇ ਤੁਹਾਨੂੰ ਕਾਟਨ ਦੀ ਪੈਂਟ ਅੱਠ ਸੌ ਰੁਪਏ, ਨੌ ਸੌ ਰੁਪਏ, ਹਜ਼ਾਰ, ਗਿਆਰਾਂ ਸੌ, ਬਾਰਾਂ ਸੌ, ਇੰਨੀਆਂ ਕੁ ਰੇਂਜਾਂ ਦੇ ਵਿੱਚ ਤੁਹਾਨੂੰ ਸੁਪਰ ਪ੍ਰੀਮੀਅਮ ਕੁਆਲਿਟੀ ਮਿਲ ਜਾਣੀ ਆ। ਜੇ ਤੁਸੀਂ ਲੈਣੀਆਂ ਚਾਹੁੰਦੀਆਂ ਫਾਰਮਲ ਪੈਂਟਾਂ, ਆਹ ਦੇਖੋ, ਇਹ ਵੀ ਤੁਹਾਨੂੰ ਅਸੀਂ ਦੇਣੀ ਆ। ਤੁਸੀਂ ਦਰਜੀ ਕੋ ਜਾਓ, ਉਹਨੂੰ ਕਹੋ ਵੀ ਭਾਈ ਅਸੀਂ ਪੈਂਟ ਸਮਾਉਣੀ ਆ, ਛੇ ਸੱਤ ਸੌ ਰੁਪਈਆ ਉਹ ਸਿਲਾਈ ਲੈਣ ਦਾ ਕੱਲੀ ਪੈਂਟ ਸਿਉਣ ਦੀ। ਪਰ ਅਸੀਂ ਰੈਡੀਮੇਡ ਤਿਆਰ ਕੀਤੀ ਹੋਈ ਫਾਰਮਲ ਪੈਂਟ ਛੇ ਸੌ ਅਠਾਸੀ ਰੁਪਏ ਦੇਵਾਂਗੇ ਤੁਹਾਨੂੰ। ਇਹਦੇ ਵਿੱਚ ਰੰਗ, ਮੈਂ ਕਿਹਾ ਕਮਾਲ ਕੀਤੀ ਪਈ ਰੰਗਾਂ ਦੀ ਤਾਂ। ਤੁਸੀਂ ਬੈਂਕ 'ਚ ਕੰਮ ਕਰ ਰਹੇ ਹੋ, ਕਿਸੇ ਆਫਿਸ 'ਚ ਕੰਮ ਕਰ ਰਹੇ ਹੋ, ਇਮੀਗ੍ਰੇਸ਼ਨ ਦਾ ਕੰਮ ਕਰ ਰਹੇ ਹੋ, ਚਾਹੇ ਤੁਸੀਂ ਵਿਆਹ ਤੇ ਜਾਣਾ, ਪਾਰਟੀ ਤੇ ਜਾਣਾ, ਤੁਸੀਂ ਫਾਰਮਲ ਪੈਂਟਾਂ ਵੀ ਇੱਥੋਂ ਬੜੀਆਂ ਜਾਇਜ਼ ਰੇਟਾਂ ਲੈ ਕੇ ਜਾ ਸਕਦੇ ਆ। ਪੰਦਰਾਂ ਸੌ, ਸਤਾਰਾਂ ਸੌ, ਅਠਾਰਾਂ ਸੌ ਤੋਂ ਘੱਟ ਕਿਸੇ ਨੇ ਦੇਣੀ ਨਹੀਂ। ਸਾਡੇ ਕੋਲ ਸਿਰਫ ਛੇ ਸੌ ਅਠਾਸੀ ਰੁਪਏ 'ਚ ਲੈ ਜਾਓ, ਸਾਈਜ਼ ਸਾਰੇ ਦੇਵਾਂਗੇ ਇਹਦੇ ਵਿੱਚ।
ਦੇਖੋ, ਤੁਹਾਡੇ ਵਾਸਤੇ ਜੀਨਾਂ ਵੀ ਆ ਚੁੱਕੀਆਂ, ਬਹੁਤ ਸੋਹਣੇ। ਦੇਖੋ ਕਿੰਨੇ ਕਿੰਨੇ ਸੋਹਣੇ ਕਲਰ ਸ਼ੇਡਸ ਆ ਚੁੱਕੇ, ਡਿਜ਼ਾਈਨ ਕਿੰਨੇ ਕਿੰਨੇ ਵਧੀਆ ਆ ਚੁੱਕੇ, ਨਾਲੇ ਪੂਰੇ ਸਟੈਚੂਅਲ ਪੀਸ ਆ ਚੁੱਕੇ ਹੈਗੇ ਆ। ਫਰੰਟ ਤੇ ਦੇਖੋ ਕਿੰਨੇ ਵਧੀਆ ਪਾਕਟਾਂ ਦੇ ਨਾਲ, ਦੇਖੋ ਬੈਕ ਤੇ ਪਾਕਟਾਂ ਲੱਗੀਆਂ ਹੈਗੀਆਂ। ਸਿਰਫ ਅੱਠ ਸੌ ਤੇ ਪਚਾਨਵੇਂ ਲੈ ਕੇ ਆ ਸਕਦੇ ਆ। ਇਹ ਚ ਰੰਗ ਤੁਹਾਨੂੰ ਕਾਫੀ ਮਿਲਣੇ ਹੈਗੇ, ਸਾਈਜ਼ ਤੁਹਾਨੂੰ ਹਰ ਤਰ੍ਹਾਂ ਮਿਲਣੇ ਹੈਗੇ ਆ। ਅੱਠ ਸੌ ਪਚਾਨਵੇਂ ਲੈ ਕੇ ਤੁਹਾਨੂੰ ਤੇਰਾਂ ਚੌਦਾਂ ਸੌ ਤੱਕ ਜੀਨ Wada Depot ਵਿੱਚ ਮਿਲ ਜਾਣੀ ਹੈਗੀ ਆ।
ਦੇਖੋ, ਚਾਹੇ ਤੁਸੀਂ ਖੁੱਲੀਆਂ ਡੁੱਲੀਆਂ ਲੈਣੀਆਂ, ਬੂਟ ਕੱਟ ਲੈਣੀਆਂ ਜੀਨ ਦੀਆਂ ਪੈਂਟਾਂ, ਚਾਹੇ ਸਕਿਨੀ ਲੈਣੀਆਂ, ਰੰਗ ਤੁਸੀਂ ਲਾਈਟ ਲੈਣੇ ਆ ਤੇ ਰੰਗ ਤੁਸੀਂ ਲੈਣੇ ਆ ਡਾਰਕ, ਹਰ ਇੱਕ ਤਰ੍ਹਾਂ ਦੀ ਚੀਜ਼ ਮਿਲ ਜਾਣੀ ਆ। ਹੁਣ ਮੈਂ ਇੱਕ ਤੁਹਾਨੂੰ ਚੀਜ਼ ਦਿਖਾਇਆ ਨਾ, ਆਹ ਚੈਲੰਜ ਕਰਦਾ ਵੀ ਬਾਜ਼ਾਰ 'ਚ ਜਾਓ ਕਿਸੇ ਵੱਡੇ ਸ਼ੋਰੂਮ ਤੇ, ਆਹ ਚੀਜ਼ ਤੁਸੀਂ ਦੇਖ ਲਿਓ, ਜਾ ਕੇ ਪਤਾ ਕਰ ਲਿਓ, ਰੇਟ ਵੀ ਇਹਦਾ ਪੁੱਛ ਲਿਓ। ਇਹਦੀ ਐਮ ਆਰ ਪੀ ਚਾਰ ਹਜ਼ਾਰ, ਪੰਜ ਪੰਜ ਹਜ਼ਾਰ ਰੁਪਈਆ ਇੱਦਾਂ ਮਿਲਦੀ ਵੱਡੇ ਸਟੋਰਾਂ ਦੇ ਵਿੱਚ ਪੈਂਟ। ਅਸੀਂ ਤੁਹਾਨੂੰ ਕਿੰਨੇ ਦੇਣੀ ਆ? ਚਾਰ ਪੰਜ ਹਜ਼ਾਰ ਵਾਲੀ ਪੈਂਟ ਸਿਰਫ ਨੌ ਸੌ ਪਚਾਨਵੇਂ ਦੇ ਵਿੱਚ। ਇਹਦੀ ਗਰੰਟੀ ਲੈਂਦੇ ਆ ਕੁਆਲਿਟੀ ਦੀ। ਇਹਦੇ ਵਿੱਚ ਸਾਈਜ਼ ਤੁਹਾਨੂੰ ਸਾਰੇ ਮਿਲ ਜਾਣੇ ਆ। ਮਤਲਬ ਜੀਨ ਦੀਆਂ ਪੈਂਟ ਦਾ ਬਾਕਮਾਲ ਵੈਰਾਈਟੀ ਹੈਗੀ ਆ। ਪੈਂਟਾਂ ਨਾਲ ਨਾਲ ਤੁਸੀਂ ਮੈਚ ਕਰਕੇ ਸਾਡੇ ਕੋਲ ਸ਼ਰਟ ਵੀ ਲੈ ਕੇ ਜਾ ਸਕਦੇ ਆ। ਆਹ ਚੀਜ਼ਾਂ ਚੈੱਕ ਕਰ ਲਓ ਤੁਸੀਂ, ਇੰਗਲੈਂਡ ਤੋਂ, ਲੰਡਨ ਤੋਂ ਮੰਗਾਉਣ ਦੀ ਲੋੜ ਹੈ ਨਹੀਂ। ਰੇਟ ਕਿੰਨਾ ਇਹਦਾ? ਸਤਾਰਾਂ ਸੌ, ਅਠਾਰਾਂ ਸੌ, ਦੋ ਦੋ ਹਜ਼ਾਰ ਰੁਪਇਆ ਬਾਜ਼ਾਰ ਦਾ ਰੇਟ ਆ। ਸਾਡਾ ਰੇਟ ਕੀ ਹੈਗਾ? ਸਿਰਫ ਛੇ ਸੌ ਪਚਾਨਵੇਂ। ਇਸ ਤੋਂ ਇਲਾਵਾ ਤੁਸੀਂ ਫਾਰਮਲ ਲੈਣੀਆਂ ਹੈਗੀਆਂ ਸ਼ਰਟਾਂ, ਦੇਖੋ ਬੜੇ ਸੋਹਣੇ ਸੋਹਣੇ, ਤੁਸੀਂ ਲਾਈਨਾਂ ਵਾਲੀਆਂ ਲੈਣੀਆਂ ਹੈਗੀਆਂ, ਤੁਸੀਂ ਚੈੱਕ ਲੈਣੀਆਂ ਹੈਗੀਆਂ, ਪੰਜ ਸੌ ਛੇ ਸੌ ਰੁਪਈਆ ਕੱਲੀ ਸਿਲਾਈ ਲੈਂਦਾ ਦਰਜੀ। ਸਾਡਾ ਰੇਟ ਸਿਰਫ ਛੇ ਸੌ ਰੁਪਈਆ ਜੀ। ਛੇ ਸੌ ਰੁਪਏ ਦੇ ਵਿੱਚ ਸ਼ਰਟ ਬਿਲਕੁਲ ਰੈਡੀਮੇਡ ਤਿਆਰ ਕੀਤੀ। ਸਾਈਜ਼ ਇਹਦੇ ਵਿੱਚ ਤੁਹਾਨੂੰ ਸਾਰੇ ਮਿਲ ਜਾਣੇ ਆ, ਜਿਹੜਾ ਸਾਈਜ਼ ਇਹਦਾ ਲੈ ਜਾਓ। ਸ਼ਰਟਾਂ ਦੇ ਵਿੱਚ ਵੀ ਵੱਡੇ ਫਾਇਦੇ ਕਰਾਂਗੇ। ਸੋ ਬਾਕੀ ਗਰਮੀਆਂ ਦਾ ਮੌਸਮ ਹੈਗਾ, ਤੁਸੀਂ ਸਵਿਮਿੰਗ ਪੂਲ 'ਚ ਜਾਣਾ ਹੈਗਾ, ਤੁਸੀਂ ਸੈਰ ਕਰਨੀ ਆ, ਤੁਸੀਂ ਘਰ ਦੇ ਵਿੱਚ ਬੈਠੇ ਹੋ, ਜਾਂ ਆਹ ਦੇਖੋ ਨਿੱਕਰਾਂ ਦੇ ਵਿੱਚ ਵੀ ਸਾਡੇ ਕੋਲ ਬਹੁਤ ਸੋਹਣੀ ਵੈਰਾਈਟੀ ਆ। ਇਦਾਂ ਦਾ ਕੱਪੜਾ ਵੀ ਲੈ ਸਕਦੇ ਆ ਤੁਸੀਂ, ਕਾਟਨ ਦੇ ਵਿੱਚ ਲੈਣੀ ਆ, ਕਾਟਨ 'ਚ ਵੀ ਲੈ ਕੇ ਜਾ ਸਕਦੇ ਆ। ਸਾਈਜ਼ ਤੁਹਾਨੂੰ ਹਰ ਤਰ੍ਹਾਂ ਦੇ ਮਿਲ ਜਾਣੇ ਆ। Wada Depot ਦੇ ਇੱਕ ਇਹ ਬੜੀ ਖੂਬਸੂਰਤੀ ਆ ਵੀ ਇੱਥੇ ਸਮਾਲ ਤੋਂ ਲੈ ਕੇ extra large, two X L, three X L, four X L, ਅੱਠ ਅੱਠ ਐਕਸਲ ਤੱਕ ਤੁਹਾਨੂੰ ਚੀਜ਼ਾਂ ਮਿਲ ਜਾਂਦੀਆਂ। ਰੇਟ ਬਹੁਤ ਘੱਟ ਹੁੰਦੇ ਆ। ਆਹ ਦੇਖੋ, ਇਹ ਜਿਹੜੀਆਂ ਤੁਸੀਂ ਬਾਹਰਲੇ ਮੁਲਕਾਂ 'ਚ ਮੰਗਵਾਉਂਦੇ ਹੁੰਦੇ ਆ ਆਹ ਨਿੱਕਰਾਂ, ਇਹ ਤੁਹਾਨੂੰ ਬੰਗਿਆਂ ਦੇ ਵਿੱਚ ਮਿਲ ਰਹੀਆਂ, Wada Depot ਤੋਂ ਮਿਲ ਰਹੀਆਂ। ਇਹ ਕੋਈ ਬਾਰਾਂ ਸੌ, ਪੰਦਰਾਂ ਸੌ, ਦੋ ਦੋ ਹਜ਼ਾਰ ਨਹੀਂ, ਕੋਈ ਤਿੰਨ ਸੌ 'ਚ, ਕੋਈ ਚਾਰ ਸੌ 'ਚ, ਕੋਈ ਪੰਜ ਸੌ 'ਚ, ਇੰਨੇ ਕੁ ਰੇਟਾਂ ਦੇ ਵਿੱਚ ਤੁਹਾਨੂੰ ਇਹ ਮਿਲ ਜਾਣੀਆਂ ਹੈਗੀਆਂ। ਸੋ ਛੇਤੀ ਆ ਜਾਓ Wada Depot, ਆਜ਼ਾਦ ਚੌਂਕ Banga, ਜਿੱਥੋਂ ਨਿੱਕਰਾਂ ਤੁਸੀਂ ਲੈਣੀਆਂ, ਕੈਪਰੀਆਂ ਲੈਣੀਆਂ, ਸ਼ਰਟਾਂ ਲੈਣੀਆਂ, ਟੀ-ਸ਼ਰਟਸ ਲੈਣੀਆਂ, ਨਾਈਟ ਸੂਟ ਲੈਣੇ ਆ, ਟਰੈਕ ਸੂਟ ਲੈਣੇ ਆ। ਇਹ ਪੰਜਾਬ ਦਾ ਪਹਿਲਾ ਸਟੋਰ ਆ ਜਿੱਥੇ ਗਰਮੀਆਂ ਵਾਲੇ ਕੱਪੜੇ, ਸਰਦੀਆਂ ਵਾਲੇ ਕੱਪੜੇ ਪੂਰਾ ਸਾਲ ਮਿਲਦੇ ਆ। ਸੋ ਛੇਤੀ ਆ ਜਾਓ, ਕੋਈ ਜਾਣਕਾਰੀ ਲੈਣੀ ਤਾਂ ਨੰਬਰ ਸਕਰੀਨ ਤੇ ਵੀ ਫੋਨ ਕਰ ਸਕਦੇ ਆ। ਕੈਮਰਾਮੈਨ ਓਮ ਸੰਧੀ ਨਾਲ Hardip Singh Taggar, Saanjh Tv Banga.